ਇੱਕ ਪਾਰਟੀ ਚੁਣੀ ਸੀ ਆਪਣੇ ਆਪ ਨੂੰ ਸਾਰੇ, ਮੈਂ ਵੀ ਵਿੱਚ ਸੀ। ਅਸੀਂ ਸਾਰੇ ਆਪਣੇ ਆਪ ਨੂੰ ਸਾਧੂ ਕਹਾਉਂਦੇ ਸੀ ਵੀ ਇਨਕਲਾਬ ਲਿਆ ਕੇ ਰਹਾਂਗੇ। ਅਸੀਂ 92 ਖੱਸੀ ਭੇਜੇ ਆ ਵਿਧਾਨ ਸਭਾ ਦੇ ਵਿੱਚ ਔਰ ਇਹਨਾਂ ਨੇ ਸਾਰਾ ਪੰਜਾਬ ਖੱਸੀ ਕਰਕੇ ਰੱਖਤਾ। 92 ਐਮਐਲਏ ਜੇ ਮੂਹਰਾਂ ਜਾਂਦੇ ਹੋਣ, ਦੁਨੀਆ ਦੀ ਕਿਸੇ ਸਰਕਾਰ ਦੀ ਹਿੰਮਤ ਨਹੀਂ ਪੈਂਦੀ ਕਿ ਚੁਣੇ ਹੋਏ ਐਮਐਲਏਆਂ ਦੇ ਉੱਪਰ ਅੱਥਰੂ ਗੋਲੇ ਵਰਾਉਣ ਤੇ ਉਹਨਾਂ ਐਮਐਲਏਆਂ ਦੇ ਉੱਪਰ ਪਾਣੀ ਦੀਆਂ ਬੁਛਾੜਾਂ ਕਰਨ। ਕਿ ਜੇ ਤੁਹਾਡੀ ਇਹੀ ਹਾਲਤ ਰਹੀ, ਤੁਹਾਨੂੰ ਕਿਸੇ ਨੇ ਅਗਲੀਆਂ ਵੋਟਾਂ ਦੇ ਵਿੱਚ ਸ਼ਮਸ਼ਾਨ ਘਾਟ ਦਾ ਪ੍ਰਧਾਨ ਵੀ ਨਹੀਂ ਬਣਾਉਣਾ। ਹਜੇ ਵੀ ਮਰ ਜਾਓ, ਉੱਠ ਜਾਓ, ਉੱਥੇ ਖਨੌਰੀ ਬਾਰਡਰ ਪਹੁੰਚ ਜਾਓ 92 ਦੇ 92। ਤੁਸੀਂ ਕਹੋ, ਆਓ ਕਿਸਾਨੋ, ਮੇਰੇ ਨਾਲ ਪਿੱਛੇ ਚੱਲੋ, ਅਸੀਂ ਦਿੱਲੀ ਛੱਡ ਕੇ ਆਉਂਗੇ। ਤੁਹਾਡੇ ਵਿੱਚੋਂ ਕੁਝ ਦੀਆਂ ਜ਼ਮਾਨਤਾਂ ਬਚ ਜੂਗੀਆਂ, ਨਹੀਂ ਵੋਟਾਂ ਤਾਂ ਤੁਹਾਨੂੰ ਕੋਈ ਨਹੀਂ ਪੈਣੀਆਂ, ਔਰ ਜੁੱਤੀਆਂ ਨਾਲ ਤੁਹਾਡਾ ਜਿਹੜਾ ਰਿਕਾਰਡ ਟੁੱਟ ਜਾਣਾ। ਪਰ ਜਿਹੜਾ ਬੰਦਾ ਪਿਆਰ ਰੱਜ ਕੇ ਕਰਦਾ ਹੈ ਨਾ, ਉਹ ਫਿਰ ਜਦੋਂ ਦੁਖੀ ਹੋਇਆ ਜੁੱਤੀ ਵਾਹੁੰਦਾ ਹੈ, ਫਿਰ ਤੁਹਾਡਾ ਜਿਹੜਾ ਟੋਟਣਾ ਹੈ ਉਹ ਲਾਲ ਹੋ ਜਾਣਾ ਹੈ। ਪਰ ਇਹ 92 ਦੇ 92, ਕੋਈ ਜਾ ਕੇ ਵੜਿਆ ਵਾ ਦਰਿਆ ਦੇ ਵਿੱਚ ਰੇਤਾ ਖਾਣੇ ਨੂੰ, ਕੋਈ ਵੜਿਆ ਵਾ ਪੱਥਰ ਖਾਣੇ ਨੂੰ, ਕੋਈ ਕ੍ਰੈਸ਼ਰ ਵਾਲਿਆਂ ਕੇ ਸੌਦਾ ਕਰਦਾ ਫਿਰਦਾ ਹੈ, ਕੋਈ ਥਾਣੇ ਵਾਲੇ ਨੂੰ ਕਹਿ ਰਿਹਾ ਹੈ ਕਿ ਮੈਨੂੰ ਇੰਨੇ ਪੈਸੇ ਤੁਸੀਂ ਇੱਕ ਪੁਲਿਸ ਚੌਂਕੀ ਦੇ, ਇੰਨੇ ਪੈਸੇ ਥਾਣੇ ਦੇ ਦੇ ਕਰੋ, ਕਿਉਂਕਿ ਸਾਡੇ ਕੋਲ 2 ਸਾਲ ਰਹਿ ਗਏ, ਉਹਦੇ ਬਾਅਦ ਅਸੀਂ ਕੀ ਕਰਾਂਗੇ। ਅੱਜ ਅਸੀਂ ਇੱਕ ਪਾਰਟੀ ਚੁਣੀ ਸੀ ਆਪਣੇ ਆਪ ਨੂੰ ਸਾਰੇ, ਮੈਂ ਵੀ ਵਿੱਚ ਸੀ। ਅਸੀਂ ਸਾਰੇ ਆਪਣੇ ਆਪ ਨੂੰ ਸਾਧੂ ਕਹਾਉਂਦੇ ਸੀ ਵੀ ਇਨਕਲਾਬ ਲਿਆ ਕੇ ਰਹਾਂਗੇ। ਅੱਜ ਉੱਥੇ ਬਾਰਡਰ ਦੇ ਉੱਪਰ ਮਹੀਨਿਆਂ ਤੋਂ ਬੈਠੇ ਨੇ ਇੱਕ ਬਜ਼ੁਰਗ ਮੌਤ ਦੇ ਮੂੰਹ ਦੇ ਵਿੱਚ। ਗੱਲ ਇਹ ਆ, ਜਦੋਂ ਪਹਿਲਾ ਮੋਰਚਾ ਲੱਗਿਆ ਸੀ, ਉਦੋਂ ਕੇਂਦਰ ਸਰਕਾਰ ਕਹਿੰਦੀ ਸੀ ਕਿ ਟਰਾਲੀਆਂ ਲੈ ਕੇ ਨਹੀਂ ਜਾਣ ਦੇਣੇ ਦਿੱਲੀ 'ਚ, ਜੇ ਜਾਣਾ ਬੱਸਾਂ ਤੇ ਜਾਓ, ਟਰੱਕਾਂ ਤੇ ਜਾਓ, ਸਕੂਟਰਾਂ ਤੇ ਜਾਓ, ਪੈਦਲ ਜਾਓ। ਅੱਜ ਜਦ ਸਾਡੇ ਕਿਸਾਨ, ਅਸੀਂ ਸਾਰੇ ਕਹਿੰਦੇ ਆ ਕਿ ਅਸੀਂ ਚਲੋ ਪੈਦਲ ਹੀ ਚੱਲਾਂਗੇ, ਉਹੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਬੱਸਾਂ ਤੇ ਜਾਓ, ਅੱਜ ਤੁਹਾਨੂੰ ਪੈਦਲ ਜਾਣ ਤੋਂ ਰੋਕਿਆ ਗਿਆ ਹੈ। ਤੁਹਾਡੇ ਤੇ ਅੱਥਰੂ ਗੋਲੇ ਵਰਾਏ ਆ, ਤੁਹਾਡੇ ਉੱਪਰ ਪਾਣੀ ਦੀਆਂ ਬੁਛਾੜਾਂ ਕਰੀਆਂ ਐ। ਪਰ ਗੱਲ ਇਹ ਆ, ਉਹ ਗੈਰ ਨੇ।
गैरों ने तो दुश्मनी की है, अपनों ने भी कहाँ कमी की है। ਆ 92 ਦਾ ਚੋਣਾ ਸੀ ਜਿਤਾਇਆ ਸੀ, 92 ਦਾ ਚੋਣਾ ਜਿਤਾਇਆ ਸੀ। ਓਏ ਇਹ ਤਾਂ ਸਾਡੇ ਸੀ। ਇਹ 92 ਐਮਐਲਏ, ਜੇ ਇਹਨਾਂ ਹਰਾਮਖੋਰਾਂ ਦੇ ਮਨ ਵਿੱਚ ਇੱਕ ਡੱਕਾ ਸ਼ਰਮ ਹੋਵੇ, ਇੱਕ ਡੱਕਾ ਪੰਜਾਬ ਦੇ ਲਈ ਦਰਦ ਹੋਵੇ, ਇਹਨਾਂ ਦੇ ਦਰਦ ਹੋਵੇ, ਤਾਂ ਇਹ 92 ਦੇ 92 ਕਹਿੰਦੇ ਕਿ ਕਿਸਾਨੋ, ਤੁਸੀਂ ਸਾਡੇ ਪਿੱਛੇ ਆਓ, ਅਸੀਂ 92 ਤੁਹਾਡੇ ਮੂਹਰੇ ਚੱਲਾਂਗੇ, ਆਪਾਂ ਦਿੱਲੀ ਛੱਡ ਕੇ ਆਉਂਗੇ ਤੁਹਾਨੂੰ, ਸਾਨੂੰ ਹੋਰ ਕੰਮ ਆ, ਅਸੀਂ ਮੁੜ ਆਉਣਾ, ਤੁਸੀਂ ਉੱਥੇ ਬੈਠ ਕੇ ਆਪਣੀ ਗੱਲ ਕਰਿਓ। 92 ਐਮਐਲਏ ਜੇ ਮੂਹਰਾਂ ਜਾਂਦੇ ਹੋਣ, ਦੁਨੀਆ ਦੀ ਕਿਸੇ ਸਰਕਾਰ ਦੀ ਹਿੰਮਤ ਨਹੀਂ ਪੈਂਦੀ ਕਿ ਚੁਣੇ ਹੋਏ ਐਮਐਲਏਆਂ ਦੇ ਉੱਪਰ ਅੱਥਰੂ ਗੋਲੇ ਵਰਾਉਣ ਤੇ ਉਹਨਾਂ ਐਮਐਲਏਆਂ ਦੇ ਉੱਪਰ ਪਾਣੀ ਦੀਆਂ ਬੁਛਾੜਾਂ ਕਰਨ। ਜੇ ਕਰਨਗੇ ਤਾਂ ਦੁਨੀਆ ਭਰ ਦੇ ਵਿੱਚ ਉਹਨਾਂ ਦੇ ਮੂੰਹ ਤੇ ਕਾਲਸ ਮਲੀ ਜਾਊਗੀ। ਪਰ ਇਹ 92 ਦੇ 92, ਕੋਈ ਜਾ ਕੇ ਵੜਿਆ ਵਾ ਦਰਿਆ ਦੇ ਵਿੱਚ ਰੇਤਾ ਖਾਣੇ ਨੂੰ, ਕੋਈ ਵੜਿਆ ਵਾ ਪੱਥਰ ਖਾਣੇ ਨੂੰ, ਕੋਈ ਕ੍ਰੈਸ਼ਰ ਵਾਲਿਆਂ ਕੇ ਸੌਦਾ ਕਰਦਾ ਫਿਰਦਾ ਹੈ, ਕੋਈ ਕ੍ਰੈਸ਼ਰ ਵਾਲਿਆਂ ਦੀ ਲਿਸਟ ਮੰਗਾ ਰਿਹਾ ਹੈ, ਕੋਈ ਥਾਣੇ ਵਾਲਿਆਂ ਨੂੰ ਕਹਿ ਰਿਹਾ ਹੈ ਕਿ ਮੈਨੂੰ ਇੰਨੇ ਪੈਸੇ ਤੁਸੀਂ ਇੱਕ ਪੁਲਿਸ ਚੌਂਕੀ ਦੇ, ਇੰਨੇ ਪੈਸੇ ਥਾਣੇ ਦੇ ਦੇ ਕਰੋ, ਕਿਉਂਕਿ ਸਾਡੇ ਕੋਲ 2 ਸਾਲ ਰਹਿ ਗਏ, ਉਹਦੇ ਬਾਅਦ ਅਸੀਂ ਕੀ ਕਰਾਂਗੇ। ਇਹ 92 ਬੰਦੇ ਜਿਹੜੇ ਅੱਜ ਮੋਦੀ ਤੋਂ ਵੀ ਜ਼ਿਆਦਾ ਜ਼ੁਲਮ ਕਰ ਰਹੇ ਸਾਡੇ ਨਾਲ, ਜੇ ਉੱਥੇ ਹੁੰਦੇ ਤਾਂ ਮਜਾਲ ਨਹੀਂ ਸੀ ਹਰਿਆਣੇ ਸਰਕਾਰ ਦੀ ਕਿ ਕਿਸਾਨਾਂ ਦੇ ਉੱਪਰ ਉਹ ਗੋਲੇ ਸਿੱਟਦੇ ਅੱਥਰੂ ਦੇ। ਜਿਹੜੇ ਸਾਡੇ ਬੰਦੇ ਉੱਥੇ ਜ਼ਖਮੀ ਹੋਏ ਆ, ਉਹ ਇਸ ਨੌਬਤ ਤੱਕ ਨਹੀਂ ਪਹੁੰਚ ਸਕਦੇ ਸੀ ਜੇ ਆ 92 ਸਾਡੇ ਖੱਸੀ ਨਾ ਹੁੰਦੇ। ਅਸੀਂ 92 ਖੱਸੀ ਭੇਜੇ ਆ ਵਿਧਾਨ ਸਭਾ ਦੇ ਵਿੱਚ ਔਰ ਇਹਨਾਂ ਨੇ ਸਾਰਾ ਪੰਜਾਬ ਖੱਸੀ ਕਰਕੇ ਰੱਖਤਾ। ਮੈਂ ਅਜੇ ਵੀ ਕਹਿੰਦਾ, ਉਹ ਤੁਹਾਡੇ ਕੋਲ 2 ਸਾਲ ਹੈਗੇ ਆ, ਮਰ ਲਓ। ਔਰ ਮੈਂ ਗਰੰਟੀ ਗੱਲ ਕਹਿੰਦਾ ਇੱਥੇ ਖੜ ਕੇ ਕਿ ਜੇ ਤੁਹਾਡੀ ਇਹੀ ਹਾਲਤ ਰਹੀ, ਤੁਹਾਨੂੰ ਕਿਸੇ ਨੇ ਅਗਲੀਆਂ ਵੋਟਾਂ ਦੇ ਵਿੱਚ ਸ਼ਮਸ਼ਾਨ ਘਾਟ ਦਾ ਪ੍ਰਧਾਨ ਵੀ ਨਹੀਂ ਬਣਾਉਣਾ। ਇਹ 92 ਯਾਦ ਰੱਖਿਓ ਮੇਰੀ ਗੱਲ। ਹੋਰ ਤਾਂ ਤੁਸੀਂ ਪੰਚ ਦਾ ਬਹੁਤ ਦੂਰ ਦੀ ਗੱਲ ਆ, ਆਮ ਕਰਕੇ ਬੰਦੇ ਕਹਿੰਦੇ ਪੰਚ ਨਹੀਂ ਬਣੂਗਾ। ਪੰਚ ਬਹੁਤ ਸਨਮਾਨਯੋਗ ਅਹੁਦਾ ਹੈ।
ਉਹਨੂੰ ਇਹਨਾਂ ਖਾਤਰ ਨਾ ਕਰੇ ਕਰੋ, ਇਹਨਾਂ ਨੂੰ ਸ਼ਮਸ਼ਾਨ ਘਾਟ ਦਾ ਪ੍ਰਧਾਨ ਵੀ ਨਹੀਂ ਬਣਾਉਣਾ ਕਿਸੇ ਨੇ। ਹਜੇ ਵੀ ਮਰ ਜਾਓ, ਉੱਠ ਜਾਓ, ਉੱਥੇ ਖਨੌਰੀ ਬਾਰਡਰ ਪਹੁੰਚ ਜਾਓ 92 ਦੇ 92। ਤੁਸੀਂ ਕਹੋ, ਆਓ ਕਿਸਾਨੋ, ਮੇਰੇ ਨਾਲ ਪਿੱਛੇ ਚੱਲੋ, ਅਸੀਂ ਦਿੱਲੀ ਛੱਡ ਕੇ ਆਉਂਗੇ। ਤੁਹਾਡੇ ਵਿੱਚੋਂ ਕੁਝ ਦੀਆਂ ਜ਼ਮਾਨਤਾਂ ਬਚ ਜੂਗੀਆਂ, ਨਹੀਂ ਵੋਟਾਂ ਤਾਂ ਤੁਹਾਨੂੰ ਕੋਈ ਨਹੀਂ ਪੈਣੀਆਂ, ਔਰ ਜੁੱਤੀਆਂ ਗੈਲ ਤੁਹਾਡਾ ਜਿਹੜਾ ਰਿਕਾਰਡ ਟੁੱਟ ਜਾਣਾ ਆਉਣ ਵਾਲੇ ਸਾਲਾਂ ਦੇ ਵਿੱਚ। ਸੋ ਮੇਰੀ ਇਹ ਬੇਨਤੀ ਆ, ਹੁਣ ਵੀ ਮੈਂ ਦਰਦ ਰੱਖਦਾ ਐਮਐਲਏਆਂ ਗੈਲ, ਮੇਰੀ ਦੁਸ਼ਮਣੀ ਨਹੀਂ ਹੈਗੀ। ਮੈਂ ਇਹਨਾਂ ਨੂੰ ਕਹਿ ਰਿਹਾ ਕਿ ਅਜੇ ਵੀ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਅੱਗੇ ਆ ਜਾਓ, ਅੱਗੇ ਆ ਕੇ ਕਿਸਾਨਾਂ ਦੀ ਰਹਿਨੁਮਾਈ ਕਰੋ। ਤੁਸੀਂ ਇਹਨਾਂ ਨੇ ਜਿਤਾਏ ਤੇ ਜਿੰਨੀਆਂ ਪਾਰਟੀਆਂ ਹੁਣ ਤੱਕ ਆ, ਉਹਨਾਂ ਨੇ ਕਰੋੜਾਂ ਰੁਪਈਆ ਖਰਚਿਆ ਹੋਣਾ ਵੋਟਾਂ ਵਾਸਤੇ, ਪਰ ਤੁਹਾਡੀ 92 ਦੀ ਉਹ ਪੰਜਾਬ ਵਾਸੀਆਂ ਨੇ ਇੱਕ ਪੰਜੀ ਨਹੀਂ ਲੱਗਣ ਦਿੱਤੀ। ਕੋਈ ਕਹਿ ਦੇਵੇ ਐਮਐਲਏ ਹੱਥ ਖੜਾ ਕਰਕੇ ਕਿ ਮੈਂ ਸ਼ਰਾਬ ਪਿਲਾਈ ਆ, ਮੈਂ ਪੈਸੇ ਵੰਡੇ ਆ, ਨਹੀਂ, ਲੋਕਾਂ ਨੇ ਆਪਣੇ ਕੋਲੋਂ ਚਾਹ ਪਿਲਾਈ ਆ ਆਪਦੇ ਨੂੰ, ਕਿਸੇ ਕਾਂਗਰਸੀ ਨੂੰ ਚਾਹ ਪਿਲਾਈ ਆ ਆਪਣੇ ਕੋਲੋਂ, ਕਿਸੇ ਅਕਾਲੀ ਨੂੰ ਚਾਹ ਪਿਲਾਈ ਆ ਕਿ ਯਾਰ ਤੂੰ ਸਾਡੀ ਪਾਰਟੀ ਨੂੰ ਵੋਟਾਂ ਪਾਈਂ। ਲੋਕਾਂ ਨੇ ਤੁਹਾਡੇ ਲਈ ਖਰਚਾ ਕਰਿਆ ਹੈ, ਪਰ ਜਿਹੜਾ ਬੰਦਾ ਪਿਆਰ ਰੱਜ ਕੇ ਕਰਦਾ ਹੈ ਨਾ, ਉਹ ਫਿਰ ਜਦੋਂ ਦੁਖੀ ਹੋਇਆ ਜੁੱਤੀ ਪਾਉਂਦਾ ਹੈ, ਫਿਰ ਤੁਹਾਡਾ ਜਿਹੜਾ ਟੋਟਣਾ ਹੈ ਉਹ ਲਾਲ ਹੋ ਜਾਣਾ ਹੈ। ਇਹ ਯਾਦ ਰੱਖਿਓ, ਮੈਂ ਤੁਹਾਡੇ ਵਾਸਤੇ ਕਹਿੰਦਾ ਹੈ 92 ਦੇ 92 ਕਿ ਤੁਸੀਂ ਸਰਕਾਰ ਦੇ ਨੁਮਾਇੰਦੇ ਆ, ਤੁਸੀਂ ਪੰਜਾਬ ਦੇ ਨੁਮਾਇੰਦੇ ਆ। ਅੱਜ ਪੰਜਾਬ ਆਪਣੇ ਹੱਕਾਂ ਦੇ ਲਈ ਉੱਥੇ ਮੌਤ ਦੇ ਮੂੰਹ ਵਿੱਚ ਬੈਠਾ ਹੈ। ਮਰ ਲਓ ਜੇ ਸ਼ਰਮ ਦਾ ਭੋਰਾ ਹੈ, ਉੱਥੇ ਪਹੁੰਚ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।